ਦੇਖ ਜੀ ਬੜੇ ਦੁੱਖ ਸੇ ਕਹਿਣਾ ਪੜਦਾ ਹੈ ਕਿ ਅੱਜ ਕੱਲ ਪੰਜਾਬ ਡਰੱਗਸ ਦੀ ਸਮੱਸਿਆ ਮੇਂ ਪੂਰੀ ਤਰ੍ਹਾਂ ਇਸ ਚਿਪੇਟ ਮੇ ਆ ਗਿਆ ਹੈ ਕਈ ਗਾਉਂ ਤੋਂ ਐਸੇ ਹੈ ਜਹਾਂ ਪਰ ਇੱਕ ਦਿਨ ਮੇ 15 ਸੇ 20 ਲੱਖ ਰੁਪਏ ਕੀ ਸਮੈਕ ਇੱਕ ਦਿਨ ਮੇ ਵਿਕ ਜਾਤੀ ਹੈ ਤੋ ਇਹ ਸਮੱਸਿਆ ਬਹੁਤ ਬੜੀ ਹੈ ਪੰਜਾਬ ਕੀ ਜਵਾਨੀ ਬਰਬਾਦ ਹੋ ਰਹੀ ਹੈ ਇਸ ਪਿੰਡ ਦੇ ਵਿੱਚ ਵਿਕਦਾ ਹੈ ਸ਼ਰੀਆਮ ਚਿੱਟਾ ਜਿੱਥੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਇਹ ਦਾਵਾ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿੱਤਾ ਹੈ ਅਤੇ ਦੂਜੇ ਪਾਸੇ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਵੀ ਸ਼ੁਰੂ ਕੀਤੀ ਗਈ ਸੀ ਤਾਂ ਹੁਣ ਇਹ ਮੁਹਿੰਮ ਫੇਲ ਹੁੰਦੀ ਨਜ਼ਰ ਆ ਰਹੀ ਹੈ ਇੱਕ ਪਾਸੇ ਤਾਂ ਵੱਡੇ ਵੱਡੇ ਬੈਨਰ ਲਗਾ ਕੇ ਇਸ ਚੀਜ਼ ਦੀ ਮਸ਼ਹੂਰੀ ਕੀਤੀ ਜਾਂਦੀ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਹੇਠਾਂ ਦਿੱਤਾ ਹੋਇਆ WhatsApp ਨੰਬਰ ਤੇ ਕੰਟੈਕਟ ਕਰੋ ਜਾਂ ਉਸ ਦੀ ਜਾਣਕਾਰੀ ਭੇਜੋ ਤੇ ਦੂਜੇ ਪਾਸੇ ਦੇਖਣ ਨੂੰ ਮਿਲਦੀ ਹੈ ਪੰਜਾਬ ਦੇ ਇੱਕ ਪਿੰਡ ਦੀ ਅਜੀਹੀ ਤਸਵੀਰ ਜਿਸ ਦੇ ਕੰਧਾਂ ਉੱਤੇ ਸ਼ਰੀਆਮ ਲਿਖਿਆ ਹੋਇਆ ਨਜ਼ਰ ਆ ਰਿਹਾ ਹੈ ਕਿ ਚਿੱਟਾ ਇੱਧਰ ਵਿਕਦਾ ਹੈ ਲੋਕਲ ਪਿੰਡ ਦੇ ਲੋਕਾਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਉਹਨਾਂ ਨੂੰ ਅਰੈਸਟ ਤਾਂ ਕਰ ਲੈਂਦੀ ਹੈ ਜੋ ਚਿੱਟਾ ਵੇਚਦੇ ਨੇ ਪਿੰਡ ਦੇ ਵਿੱਚ ਪਰ ਕੁਝ ਹੀ ਸਮੇਂ ਵਿੱਚ ਛੱਡ ਦਿੰਦੇ ਨੇ ਤੇ ਵਾਪਸ ਆ ਕੇ ਚਿੱਟਾ ਵੇਚਣ ਲੱਗ ਜਾਂਦੇ ਨੇ ਤੇ ਜੇ ਗੱਲ ਕੀਤੀ ਜਾਵੇ ਇਸ ਪਿੰਡ ਦੇ ਉੱਤੇ ਚਿੱਟਾ ਵੇਚਣ ਨਾਲ ਉੱਤੇ ਹੁਣ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ ਇਸ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਪਰ ਇੱਕ ਵੀਡੀਓ ਜਰੂਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਇੱਕ ਲਿਖੇ ਹੋਏ ਨੂੰ ਮਟੇਰੇ ਹਨ ਤੇ ਪਿੰਡ ਵਾਲਿਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿਉਂਕਿ ਲੋਕਾਂ ਅਨੁਸਾਰ ਕੁਝ ਦਿਨ ਪਹਿਲਾਂ ਹੀ ਚਿੱਟੇ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਬਾਕੀ ਤੁਸੀਂ ਵੀ ਸੁਣੋ ਇਹਨਾਂ ਵਾਇਰਲ ਵੀਡੀਓਜ਼ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪਿੰਡ ਵਾਲੇ ਅਨੇ ਸਾਨੂੰ ਤੁਸੀਂ ਚਿੱਤੇ ਵਾਲੇ ਫੜਾਓ ਮਹਾ ਸਾਨੂੰ ਕਿਹੜਾ ਪਤਾ ਨਹੀਂ ਚਿੱਤੇ ਵਾਲਿਆਂ ਦਾ ਉਹਨੂੰ ਸਾਰਾ ਪਤਾ ਵੀ ਆਹ ਕਿੱਤਾ ਵੇਚਦਾ ਆਹ ਨਹੀਂ ਵੇਚਦਾ ਛਰੇ ਆ ਮੈਂ ਕਹਿੰਦੇ ਮਹੀਨਾ ਭਰਦੇ ਆ ਫੇਰ ਸਾਡੇ ਵਰਗੇ ਚੁੱਪ ਕਰ ਜਾਂਦੇ ਆ ਵੀ ਜਦੋਂ ਮਹੀਨਾ ਭਰਦੇ ਆ ਸਾਡੀ ਉੱਥੇ ਕੌਣ ਸੁਣੂਗਾ ਤੇ ਸੁਣਦੇ ਵੀ ਹੈ ਨਹੀਂ ਇੱਥੇ ਸਾਡੇ ਨਾਲ ਤਾਂ ਜੀ ਕਿਸੇ ਕੀ ਪੈਂਦੀ ਡੋਲੀ ਦੁਰੀ ਆ 10 ਸਾਲੋਂ ਦੇਖਦੇ ਨੂੰ ਤੇ ਨਾ ਕਿਸੇ ਮੁੰਡੇ ਦੀ ਬਰਾਤ ਚੜੀ ਆ ਕਾਰਨ ਚਿੱਤੇ ਦਾ ਅਗਲਾ ਕਹਿੰਦਾ ਮੌੜ ਚ ਕਰਦੇ ਨੇ ਰਿਸ਼ਤਾ ਨਾ ਕੁੜੀਆਂ ਦਾ ਰਿਸ਼ਤਾ ਲੈਂਦੇ ਕਿਸੇ ਦਾ ਮੋਬਾਈਲ ਨਹੀਂ ਛੱਡਦੇ ਕਿਸੇ ਦੇ ਕੰਮਕ ਨਹੀਂ ਛੱਡਦੇ ਈਆਂ ਮਟੈਰਾਂ ਨੂੰ ਇੱਥੇ ਚੁੰਬੜ ਜਾਂਦੇ ਆ ਗਲੀ 'ਚ ਸ਼ਰੇਆਮ ਚਿੱਟੇ ਵਾਲੇ ਖੜੇ ਹੁੰਦੇ ਆ ਸਾਡੀਆਂ ਕੁੜੀਆਂ ਬਰਾਬਰ ਦੀਆਂ ਉਹ ਵੀ ਜਿੰਦੇ ਲਾ ਕੇ ਰੱਖਦੇ ਆ ਵੀ ਸਾਡਾ ਰੋ ਚਿੱਟੇ ਵਾਲੇ ਕਿਹੜੇ ਵੀ ਚੁੰਬੜ ਜਾਂਦੇ ਨੇ ਪਤਾ ਹੀ ਨਹੀਂ ਕੋਈ ਆਸ ਹੀ ਘਰ ਵੀ ਬਕਾਊ ਕਰ ਛੱਡਿਆ ਤਾਂ ਵੀ ਕੋਈ ਘਰ ਵੀ ਨਹੀਂ ਲੈਂਦਾ ਅਗਲਾ ਕਹਿੰਦਾ ਯਾਰ ਇੱਥੇ ਦਾ ਚਿੱਟਾ ਦਾ ਇੱਥੇ ਹੀ ਕਰਨਾ ਆਪਾਂ ਘਰ ਲੈ ਕੇ ਜੇ ਸਾਡੇ ਹੁਣ 3-4 ਸਾਡੇ ਮੌਤਾਂ ਹੋ ਗਈਆਂ ਚਿੱਟੇ ਕਰ ਅਧਿਕਾਰੀ ਜੀ ਬੜੇ ਦੁੱਖ ਸੇ ਕਹਿਣਾ ਪੜਦਾ ਹੈ ਕਿ ਅੱਜ ਕੱਲ ਪੰਜਾਬ ਡਰੱਗਸ ਕੀ ਸਮੱਸਿਆ 'ਚ ਪੂਰੀ ਤਰ੍ਹਾਂ ਚਿ ਕਈ ਗਾਉਂ ਤਾਂ ਐਸੇ ਹੈ ਜਹਾਂ ਪਰ 1 ਦਿਨ ਮੇ 15 ਤੋਂ 20 ਲੱਖ ਰੁਪਏ ਕੀ ਸਮੈਕ 1 ਦਿਨ ਮੇ ਵਿਕ ਜਾਂਦੀ ਹੈ। ਤੋ ਇਹ ਸਮੱਸਿਆ ਬਹੁਤ ਵੱਡੀ ਹੈ। ਪੰਜਾਬ ਕੀ ਜਵਾਨੀ ਬਰਬਾਦ ਹੋ ਰਹੀ ਹੈ। ਇਸ ਪਿੰਡ ਦੇ ਵਿੱਚ ਵਿਕਦਾ ਹੈ ਸ਼੍ਰੀ ਆਮ ਚਿੱਟਾ। ਜਿੱਥੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਇਹ ਦਾਵਾ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿੱਤਾ ਹੈ। ਅਤੇ ਦੂਜੇ ਪਾਸੇ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਵੀ ਸ਼ੁਰੂ ਕੀਤੀ ਗਈ ਸੀ। ਤਾਂ ਹੁਣ ਇਹ ਮੁਹਿੰਮ ਫੇਲ ਹੁੰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਤਾਂ ਵੱਡੇ ਵੱਡੇ ਬੈਨਰ ਲਗਾ ਕੇ ਇਸ ਚੀਜ਼ ਦੀ ਮਸ਼ਹੂਰੀ ਕੀਤੀ ਜਾਂਦੀ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਹੇਠਾ ਦਿੱਤਾ ਹੋਇਆ WhatsApp ਨੰਬਰ ਤੇ ਕੰਟੈਕਟ ਕਰੋ ਜਾਂ ਉਸ ਦੀ ਜਾਣਕਾਰੀ ਭੇਜੋ ਤੇ ਦੂਜੇ ਪਾਸੇ ਦੇਖਣ ਨੂੰ ਮਿਲਦੀ ਹੈ ਪੰਜਾਬ ਦੇ ਇੱਕ ਪਿੰਡ ਦੀ ਅਜੀਹੀ ਤਸਵੀਰ ਜਿਸ ਦੀ ਕੰਧਾਂ ਉੱਤੇ ਸ਼ਰੀਆਮ ਲਿਖਿਆ ਹੋਇਆ ਨਜ਼ਰ ਆ ਰਿਹਾ ਹੈ ਕਿ ਚਿੱਟਾ ਇੱਧਰ ਵਿਕਦਾ ਹੈ ਲੋਕਲ ਪਿੰਡ ਦੇ ਲੋਕਾਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਉਹਨਾਂ ਨੂੰ ਅਰੈਸਟ ਤਾਂ ਕਰ ਲੈਂਦੀ ਹੈ ਜੋ ਚਿੱਟਾ ਵੇਚਦੇ ਨੇ ਪਿੰਡ ਦੇ ਵਿੱਚ ਪਰ ਕੁਝ ਹੀ ਸਮੇਂ ਵਿੱਚ ਛੱਡ ਦਿੰਦੇ ਨੇ ਤੇ ਵਾਪਸ ਆ ਕੇ ਚਿੱਟਾ ਵੇਚਣ ਲੱਗ ਜਾਂਦੇ ਨੇ ਤੇ ਜੇ ਗੱਲ ਕੀਤੀ ਜਾਵੇ ਇਸ ਪਿੰਡ ਦੇ ਉੱਤੇ ਚਿੱਟਾ ਵਿਚਨ ਨਾਲ ਉੱਤੇ ਹੁਣ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ ਇਸ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਪਰ ਇੱਕ ਵੀਡੀਓ ਜਰੂਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਇੱਕ ਲਿਖੇ ਹੋਏ ਨੂੰ ਮਟੇਰੇ ਤੇ ਪਿੰਡ ਵਾਲਿਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿਉਂਕਿ ਲੋਕਾਂ ਅਨੁਸਾਰ ਕੁਝ ਦਿਨ ਪਹਿਲਾਂ ਹੀ ਚਿੱਟੇ ਕਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਬਾਕੀ ਤੁਸੀਂ ਵੀ ਸੁਣੋ ਇਹਨਾਂ ਵਾਇਰਲ ਵੀਡੀਓਜ਼ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪਿੰਡ ਵਾਲੇ ਸਾਨੂੰ ਤੁਸੀਂ ਚਿੱਟੇ ਵਾਲੇ ਫੜਾਓ ਮਾ ਸਾਨੂੰ ਕਿਹੜਾ ਪਤਾ ਨਹੀਂ ਚਿੱਟੇ ਵਾਲਾ ਨੂੰ ਸਾਰਾ ਪਤਾ ਵੀ ਆਹ ਕਿੱਤਾ ਵੇਚਦਾ ਆਹ ਨਹੀਂ ਵੇਚਦਾ ਸ਼ਰੇਆ ਮੈਂ ਕਹਿੰਦੇ ਮਹੀਨਾ ਭਰਦੇ ਆ ਫਿਰ ਸਾਡੇ ਵਰਗੇ ਚੁੱਪ ਕਰ ਜਾਂਦੇ ਆ ਵੀ ਜਦੋਂ ਮਹੀਨਾ ਭਰਦੇ ਆ ਸਾਡੀ ਉੱਥੇ ਕੌਣ ਸੁਣੂਗਾ ਤੇ ਸੁਣਦੇ ਵੀ ਹੈ ਨਹੀਂ ਇੱਥੇ ਸਾਡੇ ਨਾਂ ਤਾਂ ਜੀ ਕਿਸੇ ਧੀ ਪੈਣ ਦੀ ਢੋਲੀ ਤੁਰੀ ਆ 10 ਸਾਲ ਹੋ ਗਏ ਦੇਖਦੇ ਨੂੰ ਤੇ ਨਾ ਕਿਸੇ ਮੁੰਡੇ ਦੀ ਬਰਾਤ ਚੜੀ ਆ ਕਾਰਨ ਚਿੱਟੇ ਦਾ ਅਗਲਾ ਕਹਿੰਦਾ ਮੌਰਚ ਕਰਦੇ ਨਹੀਂ ਇਸ ਦਾ ਨਾ ਕੁੜੀਆਂ ਦਾ ਰਸਤਾ ਲੈਂਦੇ ਕਿਸੇ ਦਾ ਮੋਬਾਈਲ ਨਹੀਂ ਛੱਡਦੇ ਕਿਸੇ ਦਾ ਕੰਮਕ ਨਹੀਂ ਛੱਡਦੇ ਈਆਂ ਮਟਿਆਰਾਂ ਨੂੰ ਇੱਥੇ ਚੁੰਬੜ ਜਾਂਦੇ ਆ ਗਲੀ 'ਚ ਸ਼ਰੇਆਮ ਚਿੱਟੇ ਵਾਲੇ ਖੜੇ ਹੁੰਦੇ ਆ ਸਾਡੇਆਂ ਕੁੜੀਆਂ ਬਰਾਬਰ ਦੀਆਂ ਉਹ ਵੀ ਜਿੰਦੇ ਲਾ ਕੇ ਰੱਖਦੇ ਆ ਵੀ ਸਾਡੇ ਰੋ ਚਿੱਟੇ ਵਾਲੇ ਕਿਹੜੇ ਬਰੇ ਚੁੰਬੜ ਜਾਂਦੇ ਨੇ ਪਤਾ ਹੀ ਨਹੀਂ ਕੋਈ ਆਸ ਹੀ ਘਰ ਵੀ ਬਕਾਊ ਕਰ ਛੱਡਿਆ ਕਾਮੀ ਨੇ ਕੋਈ ਘਰ ਵੀ ਨਹੀਂ ਲੈਂਦਾ ਅਗਲਾ ਕਹਿੰਦਾ ਯਾਰ ਇੱਥੇ ਦਾ ਚਿੱਟਾ ਦਾ ਇੱਥੇ ਹੀ ਕਰਨਾ ਆਪਾਂ ਘਰ ਲੈ ਕੇ ਜੇ ਸਾਡੇ ਹੁਣ 3-4 ਸਾਡੇ ਮੌਤਾਂ ਹੋ ਗਈਆਂ ਚਿੱਟੇ